ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਅੱਜ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਆਪਾਂ ਦੋ ਕੁ ਐਨੀਮਲ ਦਿਖਾਉਣੇ ਆ। ਵੈਸੇ ਐਨੀਮਲ ਟੋਟਲ 3 ਤੋਂ 4 ਦਿਖਾਉਣੇ ਸੀਗੇ, ਅੱਜ ਹੀ ਪਸ਼ੂ ਜਿਹੜੇ ਕੋਈ 2 ਤੋਂ 3 ਮੱਝਾਂ ਜਿਹੜੀਆਂ ਸੇਲ ਕਰ ਦਿੱਤੀਆਂ ਗੁਰਲਾਲ ਉਹਨਾਂ ਨੇ। ਹੁਣ ਜਿਹੜੀਆਂ ਮੌਕੇ ਤੇ ਮੌਜੂਦ ਆ, ਅਵੇਲੇਬਲ ਨੇ, ਠੀਕ ਹੈ ਜੀ, ਉਹ ਦੋ ਮੱਝਾਂ ਹੋਣਗੀਆਂ। ਇੱਕ ਸੂਈ ਸਵਾਈ ਆ, ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ, ਤੇ ਇੱਕ ਸ਼ੌਂਕੀ ਵੀਰਾਂ ਦੇ ਲਈ niliravi ਦਾ ਤੋਹਫਾ ਹੈ, ਠੀਕ ਹੈ ਜੀ। ਸੋ ਹਰੇਕ ਪੂਰ ਦੇ ਵਿੱਚ ਤਕਰੀਬਨ ਇੱਕ ਦੋ ਨਗ ਜਿਹੜੇ ਆ niliravi ਦੇ ਜ਼ਰੂਰ ਹੁੰਦੇ ਹੁੰਦੇ ਆ, ਠੀਕ ਆ ਜੀ, ਕਿਉਂਕਿ ਹਰੇਕ ਭੈਣ ਭਰਾ ਦੀ ਇੱਛਾ ਹੁੰਦੀ ਹੈ ਵੀ niliravi ਦਾ ਪਸ਼ੂ ਖਰੀਦਣਾ ਤੇ ਜੇ ਨਾ ਲੈ ਕੇ ਆਈਏ ਤੇ ਗੱਲ ਨਹੀਂ ਬਣਦੀ, ਠੀਕ ਆ। ਸੋ niliravi ਦੀ ਝੋਟੀ ਦਿਖਾਵਾਂਗੇ, ਤਿਆਰੀ ਤੇ ਆ, ਤਕਰੀਬਨ ਵੱਡੇ ਢਾਂਚੇ ਦੀ ਆ। ਸੋ ਤਰੀਕ ਅੱਜ 23 ਮਈ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 3 ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ ਗੁਰਲਾਲ ਦੇ ਨਾਲ, ਪੁੱਛਦੇ ਕੀ ਡਿਟੇਲਾਂ ਨੇ ਅੱਜ ਇਹਨਾਂ ਦੋ ਮੱਝਾਂ ਝੋਟੀਆਂ ਦੀਆਂ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਬਾਈ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ ਗੁਰਲਾਲ ਸਿਆਂ।
ਹਾਂਜੀ।
ਹੋਰ ਮਾਰੀ ਜਾਂਦੇ ਛਾਲਾਂ ਫਿਰ?
ਹਾਂਜੀ ਸੰਧੂ ਸਾਹਿਬ, ਇਸ ਤਰ੍ਹਾਂ ਭਰਾਵਾਂ ਸਿਰ ਤੇ ਹੀ ਆ।
ਚਲੋ ਸ਼ੁਕਰ ਮਾਲਕ ਦਾ ਵੀਰ।
ਹਾਂ, ਨਾ ਤੇ ਅੱਜ ਵੀ ਸੰਧੂ ਸਾਹਿਬ ਚਾਰ ਹੀ ਤੇ ਤੁਹਾਡੇ ਆਉਣ ਤੋਂ ਪਹਿਲਾਂ ਦੋ ਸੇਲ ਹੋ ਗਏ, ਇੱਕ ਤੋਕੜ ਗੱਭਣ ਮੱਝ ਸੀ ਤੇ ਇੱਕ ਤਿਆਰੀ ਵਾਲੀ ਸੀ।
ਆਹ ਆਹ ਵੀ ਦੋ ਵੇਚਤੀਆਂ ਫੜ ਕੇ।
ਹਾਂ, ਦੋ ਰਹਿ ਗਈਆਂ ਤੇ ਉਹਨਾਂ ਦੋਵਾਂ ਦੀ ਮੈਂ ਚਲੋ ਦੇ ਦਿੰਦਾ ਡਿਟੇਲ ਅੱਜ।
ਚਲੋ ਬਾਕੀ ਮਾਲ ਤਾਂ ਗੁਰਲਾਲ ਇਸੇ ਤਰ੍ਹਾਂ ਰੂਟੀਨ 'ਚ ਹੀ ਆਉਂਦਾ ਕੋਈ ਦੋ ਚਾਰ।
ਹਾਂਜੀ। ਮਾਲ ਸੰਧੂ ਸਾਹਿਬ ਰੂਟੀਨ 'ਚ ਹੀ ਆਉਣ ਡਿਆ ਏ। ਹੁਣ ਪਰਸੋਂ ਚੌਥ ਤੁਹਾਡੇ ਨਾਲ ਕੀਤਾ ਕਨੈਕਟ ਆਉਂਦਾ ਤੇ ਚਾਰ ਪੰਜ ਡੰਗਰ ਸੀ, ਤੁਹਾਨੂੰ ਮੁੜ ਕੇ ਮੈਂ ਆਖਿਆ ਵੀ ਨਾ ਆਇਓ, ਡੰਗਰ ਸੇਲ ਹੋ ਗਏ ਆ।
ਆਹ ਆਹ ਵੇਖ ਗਿਆ ਮਾਲ ਹਨਾ।
ਹਾਂ, ਇਸ ਤਰ੍ਹਾਂ ਹੀ ਆਉਂਦੀਆਂ, ਇਸ ਤਰ੍ਹਾਂ ਸੇਲ ਹੁੰਦੀਆਂ ਜਾਂਦੀਆਂ ਕਰਮਾਂ ਵਾਲੀਆਂ।
ਚਲੋ ਵਧੀਆ ਹੋ ਗਿਆ ਇਸੇ ਤਰ੍ਹਾਂ ਹੀ।
ਹਾਂਜੀ। ਹਾਂ
ਲੈ ਵੀ ਗੁਰਲਾਲ, ਇੱਕ ਝੋਟੀ ਆਪਾਂ ਸ਼ੁਰੂਆਤ ਕਰ ਲਈਏ।
ਸੰਧੂ ਸਾਹਿਬ, ਇਹ ਵੀ ਕਰਮਾਂ ਵਾਲੀ ਸਵੇਰ ਦੀ 3 ਤੋਂ 4 ਗਾਹਕ ਆ ਗਏ ਤੇ ਡੱਕੀ ਆ।
ਹਾਂ
ਵੀ ਇਹਦੀ ਮੇਰਾ ਮੇਨ ਮਕਸਦ ਸੀ ਇਹਨੂੰ ਵੀਡੀਓ 'ਚ ਪਾਉਣ ਦਾ।
ਹਾਂ ਵੀ ਵੀ ਲਾਗੇ ਬੰਨੇ ਜਾਣੀ ਸੀਗੀ।
ਹਾਂ, ਇਹਦੇ ਪਟਾਕੇ ਇੱਧਰੋਂ ਪੈਂਦੇ ਸੀ। ਹਾਂ,
ਚਲੋ ਹੁਣ ਮੈਨੂੰ ਲੱਗਦਾ ਵੀ ਇਹ ਇਸ ਮਾਂ ਦੀਆਂ ਮਰਾਈ ਕਰਮ ਵਾਲੀ ਨੇ ਦੂਰ ਚਲੀ ਜਾਣਾ,
ਇਹ ਵੀਡੀਓ 'ਚ ਆਪਾਂ ਸੰਧੂ ਸਾਹਿਬ ਕਰਮਾਂ ਵਾਲੀ ਪਾ ਦੇਣੀ ਹੈ, ਜਿਹਦੇ ਕਰਮਾਂ 'ਚ ਉਹਨੇ ਖਰੀਦ ਲੈਣੀ ਹੈ।
ਖਰੀਦ ਲੈਣੀ ਆ।
ਹਾਂਜੀ।
ਲਓ ਵੀ ਝੋਟੀ ਬੜੀ ਪਿਆਰੀ ਵਿਖਾਉਣੀ ਆ ਤੁਹਾਨੂੰ, ਠੀਕ ਆ ਜੀ। niliravi ਦੀ ਝੋਟੀ ਆ। ਬਾਕੀ ਬਣਤਰ ਤੁਸੀਂ ਵੇਖੋਗੇ, ਬੇਲ ਬੂਲ ਬੜੀ ਸਪੈਸ਼ਲ ਆ, ਲੰਬਾਈ ਉਚਾਈ ਕੱਦ ਕਾਠੀ ਬੜੀ ਆ ਝੋਟੀ ਦੀ। ਇਹ ਗੁਰਲਾਲ ਕੀ ਵੇਰਵਾ ਸੂਆ ਕਰਮਾ?
ਵੇਰਵਾ ਸੰਧੂ ਸਾਹਿਬ, ਇਹ ਪਹਿਲੇ ਸੂਏ ਝੋਟੀ ਸੂਣੀ, ਮੂੰਹੋਂ ਚਾਰ ਦੰਦ, ਲਾਹੌਰੀ ਦੀ ਇਹ ਧੀ ਜੇ, ਲਾਹੌਰੀ ਬੁੱਲ ਜਿਹੜਾ niliravi ਦਾ, ਤੇ ਲਬਖਸ਼ ਤੋਂ ਇਹ ਗੱਭਣ ਜੇ।
ਆਹ ਲਾਹੌਰੀ ਦੀ ਆ ਬਿਲਕੁਲ।
ਹਾਂ, ਪਹਿਲੇ ਸੂਏ ਨੇ ਝੋਟੀ ਨੇ ਸੂਣਾ, ਮੂੰਹੋਂ ਚਾਰ ਦੰਦ, ਆਪਣੀ ਰਿਸ਼ਤੇਦਾਰੀ ਚੋਂ ਆਈ ਝੋਟੀ ਏ।
ਠੀਕ ਹੈ,
ਹਾਂ, ਆਪਣੀ ਭੈਣ ਦੇ ਘਰੋਂ ਆਈ ਹੈ।
ਠੀਕ ਹੈ ਬਈ।
ਹਾਂ,
ਲਓ ਵੀ ਦੋਸਤੋ, ਇਹ ਲਾਹੌਰੀ ਸਾਣ ਦੀ ਆਪ ਆ। ਅੱਗੇ ਨੈਕਸਟ ਜਿਹੜੀ ਇਹ ਅਲਬਖਸ਼ ਤੋਂ ਗੱਭਣ ਆ।
ਅਲਬਖਸ਼ ਦਾ ਇਹਨੂੰ ਉਹਨਾਂ ਭਾਈ ਉਹਨਾਂ ਟੀਕਾ ਲਵਾਇਆ ਏ।
ਅੱਛਾ ਜੀ,
ਹਾਂ, ਪਹਿਲੇ ਸੂਏ ਨੇ ਸੂਣਾ, ਮੂੰਹੋਂ ਚਾਰ ਦੰਦ।
ਠੀਕ ਆ,
ਇਹਦੀ ਮਦਰ ਦਾ ਵੀ ਰਿਕਾਰਡ ਚੰਗਾ ਰਿਹਾ, 17 18 ਕਿਲੋ ਦੁੱਧ ਕੱਢਦੀ ਰਹੀ ਇਹਨਾਂ ਕੋਲ niliravi ਦੀ।
ਠੀਕ ਆ। ਨਹੀਂ ਝੋਟੀ ਰਵੇ ਲਾਣੇ ਘਰਾਣੇ ਦੀ ਆ।
ਹਾਂ ਹਾਂਜੀ।
ਸੋ ਮਾਰਕਿੰਗ ਬੜੀ ਲਿਮਟਿਡ ਜੀ ਹੈ, ਜਾਇਜ਼ ਮਾਰਕਿੰਗ ਆ, ਬੱਗੀ ਮੁੱਛ ਨਾਸ ਬੱਗੀ ਆ। ਮਾਰਕਿੰਗ ਦੇ ਵਿੱਚ ਅੱਖਾਂ ਦੋਵੇਂ ਬਿੱਲੀ ਮਣਕੀ ਅੱਖ, ਮੱਥੇ ਬੱਲ, ਚਾਰੇ ਪੈਰ ਧੁੱਪੇ ਆ, ਠੀਕ ਆ।
ਤੇ ਦਿਨ ਹਜੇ ਗੁਰਲਾਲ ਲੈਂਦੀ ਆ ਹਫ਼ਤੇ ਤੋਂ।
ਸੰਧੂ ਸਾਹਿਬ 1 ਜੂਨ ਨੂੰ ਪੂਰੇ ਹੁੰਦੇ ਇਹਦੇ।
ਠੀਕ ਹੈ।
ਹਾਂ, ਜਾਣੀ ਇਹ 7-8 ਦਿਨ ਪਏ ਆ, ਸ਼ਹਿਰ ਆਉਣ ਡਿਆ, ਆਪਾਂ ਤਿੱਪ ਕੇ ਵਰਾ ਕੇ ਤਸੱਲੀ ਕਰਕੇ ਝੋਟੀ ਲਿਆਂਦੀ ਆ।
ਠੀਕ ਹੈ ਜੀ, ਠੀਕ ਹੈ।
ਕਿਉਂ ਪਹਿਲਾ ਸੂਆ ਸੂਣੀ, ਉਹਨਾਂ ਕਿਹੜੀ ਅੱਗੇ ਚੋਈ ਆ। ਆਪਾਂ ਐ ਤਿੱਪ ਕੇ ਪੂਰੀ ਵਰਾ ਕੇ ਰੀਹ ਨਾਲ ਤਸੱਲੀ ਕਰਕੇ ਫਿਰ ਝੋਟੀ ਖਰੀਦ ਕੇ ਲਿਆਂਦੀ ਆ।
ਹੂੰ ਹੂੰ
ਭਾਰ ਪਿੱਛੇ ਦੀ ਥਣਾਂ ਦੀ ਇਹਦੀ ਬਿਲਕੁਲ ਆਪਣੀ ਗਾਰੰਟੀ ਹੋਊਗੀ। ਜੇ ਕੋਈ ਭੈਣ ਭਰਾ ਆਉਂਦਾ ਉਹਦੀ ਤਿੱਪ ਕੇ ਵਰਾ ਕੇ ਖੜੇ, ਤੇ ਜੇ ਕੋਈ ਨਹੀਂ ਇਸ ਤਰ੍ਹਾਂ ਆਨਲਾਈਨ ਮੰਗਾਉਂਦਾ ਫਿਰ ਆਪਦੀ ਭਾਵੇਂ ਗੱਡੀ 'ਚ ਲਾ ਕੇ ਤਿੱਪ ਲੇ।
ਹੂੰ ਹੂੰ, ਤਿੱਪ ਲੈ।
ਪਿੱਛੇ ਦੀ ਇਹਦੀ ਆਪਣੀ ਗਾਰੰਟੀ ਹੋਊ ਫੁੱਲ।
ਸਹੀ ਹੈ। ਲਓ ਵੀ ਭਰਾਵੋ, ਇਹ ਗੱਲਬਾਤ ਆ। ਭਾਰ ਪਿੱਛੇ ਦੀ ਤਿੱਪਣ ਮੇਰਾ ਭਰਾ ਇੱਥੇ ਆਪਣਾ ਕ੍ਰਾਈਟੇਰੀਆ ਤੁਸੀਂ ਪੂਰਾ ਕਰ ਲਿਆ ਜੇ, ਭਾਰ ਪਿੱਛੇ ਦੀ ਗਾਰੰਟੀ ਤਸੱਲੀ ਤੇ ਜਾਊਗੀ। ਆਨਲਾਈਨ ਸੌਦਾ ਕਰਦੇ ਜੇ, ਚਾਹੇ ਇੱਥੇ ਆਣ ਕੇ ਬਿਲਕੁਲ ਤਸੱਲੀ ਕਰਦੇ ਜੇ, ਉਹਦੀ ਤਸੱਲੀ ਰਹੂਗੀ। ਠੀਕ ਆ।
ਸੰਧੂ ਸਾਹਿਬ ਦੱਸਤਾ ਲਾਹੌਰੀ ਦੀ ਤੇ ਇਹ ਨਹੀਂ ਵੀ ਹਵਾ 'ਚ ਚੀਰ ਛੱਡਤਾ, ਭਾਵੇਂ ਕੋਈ DNA test ਕਰਾ ਲੇ।
ਹਾਂ, ਨਹੀਂ, ਆਪਦੀ ਤਸੱਲੀ ਕਰੇ ਕੋਈ ਸੱਜਣ। ਜਦੋਂ ਕੋਈ ਆਪਾਂ ਬੁੱਲ ਦਾ ਨਾਂ ਲੈ ਦਿੰਦੇ, ਚਲੋ ਕਿਸੇ ਨੇ ਕਰਨੀ ਤਸੱਲੀ ਕਰੇ। ਲਓ ਵੀ ਬਾਕੀ ਤੁਸੀਂ ਚਾਲ ਚੂਲ ਕਰੋ ਚੈੱਕ, ਹਾਥੀਆਂ ਵਰਗੀ ਜਿਹੜੀ ਝੋਟੀ ਆ ਕਰਮਾਂ ਵਾਲੀ।
ਆ ਵੇਖੋ ਆ ਸੰਗਲ ਲਾਤਾ ਤੇ ਵੇਖੋ ਤੇ ਲਿਆਰੇ ਦਾ ਕਿਤਰਾ ਕਰਦੇ ਵੀ
ਹਾਂ, ਇਹ ਵੈਸੇ ਹੈ ਪਲੂਣ ਪਹਿਲਾਂ ਨਹੀਂ ਨਾ ਝੋਟੀ?
ਲੂਣ ਸੰਧੂ ਸਾਹਿਬ ਚਾਰ ਦੰਦ ਮੂੰਹ,
ਹਾਂ,
ਪਿਓਰ ਨੀਲੀ ਜਿਹਨੂੰ ਆਂਦੇ ਆ ਬੱਗੀ ਮੁੱਛ।
ਹੂੰ। ਸੋ ਬਣਤਰ ਮੇਰਾ ਭਰਾ ਕਰੋ ਚੈੱਕ, ਠੀਕ ਆ ਜੀ। ਬਹੁਤ ਕਮਾਲ ਦੀ ਬਣਤਰ ਆ ਝੋਟੀ ਦੀ। ਉਹ ਕੱਲੀ ਕਿਤੇ ਗੱਲ ਕਹਿਣ ਵਾਲੀ ਨਹੀਂ ਕਿ ਜਿਹਨੇ ਇੱਥੇ ਆਣ ਕੇ ਵੇਖ ਲਈ ਅੱਖੀਂ, ਠੀਕ ਆ ਜੀ, ਪਤਾ ਲੱਗ ਜੂਗਾ ਵੀ ਸ਼ੈ ਆ ਕੋਈ। ਬੜੀ ਪਿਆਰੀ ਝੋਟੀ ਆ।
ਸੰਧੂ ਸਾਹਿਬ ਸਾਂਭ ਚੋਂ ਨਹੀਂ ਕੋਈ ਸ਼ੱਕ ਛੱਡਿਆ ਨਾ।
ਹਾਂ, ਨਹੀਂ ਮੈਂ ਨਾ ਕਸਰ ਹੀ ਨਹੀਂ ਕੋਈ ਛੱਡੀ ਜਿਹੜੇ ਵੀਰ ਨੇ ਸਾਂਭੀ ਆ।
ਹਾਂ,
ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ। ਸੋ ਇਹਨੂੰ ਆਂਹਦੇ ਵੀ ਵਾਕਈ ਜਿਹੜੀ ਰੱਜ ਕੇ ਤੇ ਜੰਮ ਕੇ ਸੇਵਾ ਕੀਤੀ ਹੈ ਕਿਸੇ ਭਰਾ ਨੇ, ਤੇ ਫੇਰ ਇਹੋ ਜਿਹਾ ਪਸ਼ੂ ਤਿਆਰ ਹੁੰਦਾ। ਬਹੁਤ ਚੰਗੀ ਦੱਖ, ਬਹੁਤ ਪਿਆਰੀ ਝੋਟੀ।
ਇਹਦੇ ਨਾਲ ਦੀ ਸੰਧੂ ਸਾਹਿਬ ਝੋਟੀ ਇਹਦੀ ਭੈਣ ਪਹਿਲੇ ਸੂਏ ਉਹਨੇ 13 ਕਿਲੋ ਦੁੱਧ ਕੱਢਿਆ।
ਠੀਕ ਹੈ ਬਾਈ, ਠੀਕ ਹੈ।
ਹਾਂ,
ਗੁਰਲਾਲ ਵੀਰੇ ਹੈ ਨੂੰ ਮਾੜਾ ਤੋਰਿਆ ਜੀ, ਆ ਦੇਖਿਓ।
ਇਹ ਸੰਧੂ ਸਾਹਿਬ ਚਲੋ ਆਪਣੀ ਰਿਸ਼ਤੇਦਾਰੀ ਕਰਕੇ ਗੱਲੋਂ ਜੇ ਕਰਮਾਂ 'ਚ ਸੀ ਆਪਣੇ, ਕੱਲ ਹੀ ਉਹਨਾਂ ਸਲਾਹ ਬਣਾਈ ਤੇ ਮੀਂਹ ਵਾਂਗੂ ਗਾਹਕ ਵਰ ਗਿਆ ਸੀ।
ਹਾਂ, ਮੈਂ ਨਾ ਵੀ ਉਹ ਆਂਹਦੇ ਵੀ ਨਾਂ ਤਾਂ ਲਾਓ ਵੀ ਇਹੋ ਜਿਹੀ ਚੀਜ਼ ਜਿੱਥੇ ਕਿਸੇ ਭਰਾ ਨੇ ਵੇਚਣੀ ਹੋਵੇ, ਅਗਲਾ ਆਂਹਦਾ ਵੀ ਨਾਂ ਲੈ ਮੇਰਾ ਭਰਾ।
ਹਾਂਜੀ, ਹਾਂ,
ਲਓ ਵੀ ਠੀਕ ਆ ਜੀ, ਇਹ ਗੱਲ ਉਹ ਬੰਨੀ ਆ, ਠੀਕ ਆ ਜੀ। ਮੈਂ ਕੱਲੀ ਤੇ ਮੁਲਾਜ਼ਦਾਰ ਵਾਅਦੇ, ਠੀਕ ਆ ਜੀ।
ਆਹ ਕਿਹਦਾ ਕਿਹਦਾ ਮਾਣ ਰੱਖ ਲਾ, ਇਹਨੇ ਕਰਮਾਂ ਵਾਲੀ ਨੇ ਆਪਣਾ ਰੱਖਣਾ ਸੀ, ਆਪਣੇ ਕਰਮਾਂ 'ਚ ਤਾਂ ਆਪਾਂ ਖਰੀਦ ਕੇ ਲੈ ਆਂਦੀ।
ਇਹ ਕਿਹਦਾ ਕਿਹਦਾ ਬਿਲਕੁਲ ਮਾਨ ਰੱਖ ਲਾ। ਆ ਬਿਲਕੁਲ ਬਿਲਕੁਲ। ਆ
ਦੇਖੋ ਚਮੜੀ ਵੇਖੋ ਫਿਰ ਕਿੱਡੀ ਢਿੱਲੀ ਕਰਮਾਂ ਵਾਲੀ ਦੀ ਵੇਖੋ।
ਨੇ ਪਲੀ ਪਲੀਤੀ ਬੜੀ ਚੰਗੀ ਚੋਖੀ ਆ, ਪੂਰਾ ਗੋਲਾ ਗਾਲਾ ਝੋਟੀ ਨੂੰ ਬਹੁਤ ਲੱਗਾ ਕਰਮਾਂ ਵਾਲੀ ਨੂੰ।
ਹਾਂ
ਪਲੂਣ ਪਹਿਲਾ ਸੂਆ ਦੋਸਤੋ ਝੋਟੀ ਨੇ ਸੂਣਾ ਤੇ ਕਿਆ ਬਾਤ, ਇੱਧਰ ਵੇਖੋ
ਸੰਧੂ ਸਾਹਿਬ ਆਪਾਂ 15 18 ਨਹੀਂ ਆ ਤੇ ਪਹਿਲੇ ਸੂਏ ਝੋਟੀ 12 ਕਿਲੋ ਦੁੱਧ ਚਵਾ ਜੂਗੀ।
ਚੰਗੀ ਹੈ ਝੋਟੀ।
ਸਫਾਈਆਂ ਵੇਖੋ ਝੋਟੀ ਦੀਆਂ ਜੇ 8 ਤੋਂ 10 ਦਿਨ ਪਏ ਆ।
ਹਾਂ, ਸੋ ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ, ਨਾ ਸੇਵਾ ਵਾਲੇ ਪਾਸਿਓਂ ਢਿੱਲ ਤੇ ਨਾ ਹੀ ਬਾਕੀ ਕਰਮਾਂ ਵਾਲੀ ਦੀ ਹਾਈਟ ਕੱਦ ਵਾਲੇ ਪਾਸਿਓਂ ਢਿੱਲ ਨਾ।
ਸੰਧੂ ਸਾਹਿਬ ਵਾਲਾ ਬਖਸ਼ੇ ਤੋਂ ਗੱਭਣਿਆ, ਜੇ ਕਰਮਾਂ ਵਾਲੀ ਨੇ ਕੱਟੀ ਦੇਤੀ ਤੇ ਸੱਤੇ ਘਿਓ ਚ।
ਨਹੀਂ, ਉਹ ਤਾਂ ਗੱਲਾਂ ਚਲੋ ਗਾਂਹ ਦੀਆਂ ਫਿਰ ਹੋਣੀਆਂ ਹੀ ਆ।
ਹਾਂਜੀ,
ਲੈ ਵੀ ਗੁਰਲਾਲ, ਮੁੱਲ ਦੱਸ ਆਪਣੇ ਭਰਾਵਾਂ ਨੂੰ ਦੇਣੀ ਕਿੰਨੇ ਦੀ ਉਹਨੇ?
ਮੁੱਲ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਇਹਦੀ 2 ਲੱਖ ਕਰ ਲਈਏ, ਭਾਵੇਂ ਕਰ ਲਈਏ 1.80।
ਆ ਆ
ਡਿਮਾਂਡ ਇਹਦੀ ਜਿਹੜੀ ਆ ਲੈਣ ਦੇਣ ਵਾਲੀ 1.5 ਲੱਖ ਰੁਪਈਆ, ਉਹਦੇ ਵਿੱਚ ਥੋੜਾ ਬਹੁਤਾ ਭੈਣ ਭਰਾਵਾਂ ਦਾ ਮਾਨਤਾਨ ਕਰ ਦਿਆਂਗੇ।
ਹੂੰ ਹੂੰ 1.5 ਲੱਖ ਚੋਂ।
ਹਾਂਜੀ, ਕੀਮਤ ਲਾ ਕੇ ਖਰੀਦੀ ਆ।
ਠੀਕ ਆ ਬਾਈ, ਬਲ ਉਹ ਤਾਂ ਮੁੱਲੀ ਮਾਲ ਲਿਆ ਕੇ ਉਹ ਤਾਂ ਜਦੋਂ ਚੀਜ਼।
ਹਾਂ, ਇਹ ਸੰਧੂ ਸਾਹਿਬ ਜਿਹੜੇ ਭੈਣ ਭਰਾ ਆਪਣੇ ਵਪਾਰੀ ਸੱਜਣ ਗਏ ਆ ਨਾ, ਉਹਨਾਂ ਨੂੰ ਪਤਾ ਖੜਨੀ ਤੇ ਉਹਨੇ ਹੀ ਆ, ਮੁੱਲ ਸਾਰੇ ਆਪੋ ਆਪਣਾ ਸਿਰਾ ਲਾ ਕੇ ਆਏ ਆ।
ਆ ਹਾਂ ਹਾਂ ਆ ਵੀ ਜਿੰਨੀਆਂ ਵੀ ਲੱਤਾਂ ਭਾਰ ਝੱਲਦੀਆਂ ਸਾਰੇ ਯੁੱਧ ਕਰਕੇ ਆਏ ਆ।
ਹਾਂ, ਜਿੱਥੋਂ ਤਾਈਂ ਗਏ ਆ ਸਾਰੇ ਯੁੱਧ ਕਰਕੇ ਆਏ ਆ।
ਨਹੀਂ ਨਹੀਂ, ਇਹ ਤਾਂ ਵੀ ਕੋਈ ਢਿੱਲ ਨਹੀਂ ਛੱਡਦਾ ਆਪਦੇ ਵੱਲੋਂ।
ਹਾਂ
ਚਲੋ ਹਰੇਕ ਦੀ ਗੁੰਜਾਇਸ਼ ਹੁੰਦੀ ਆ।
ਬਾਕੀ ਝੋਟੀ ਮੇਰਾ ਭਰਾ ਇਹ ਦੋਸਤੋ 1.5 ਲੱਖ ਦੀ ਝੋਟੀ ਮਿਲਣੀ ਆ। ਝੋਟੀ ਵੇਖੋ ਕਰਮ ਵਾਲੀ, ਰੇਲ ਗੱਡੀ ਦਾ ਇੰਜਣ ਹੀ ਆ ਕਰਮ ਵਾਲੀ, ਬਹੁਤ ਪਿਆਰੀ ਝੋਟੀ। ਸੋ ਚੰਗਾ ਸੋਹਣਾ ਪਿੱਠ ਪੁੜਾ ਤੇ ਕਿਸੇ ਪਾਸੇ ਨਹੀਂ ਖੁੰਝੀ ਗਈ, ਠੀਕ ਆ।
ਸੰਧੂ ਸਾਹਿਬ ਨਿਸ਼ਾਨੀਆਂ ਵੇਖੋ ਫਿਰ ਕਰਮ ਵਾਲੀ ਦੇ ਸਾਰੇ ਇੱਧਰ ਦੇਖੋ, ਲੇਵੇ ਤੇ ਦੋ ਬੰਨੇ ਡੱਬ ਜੀ, ਇਹ ਵੀ ਨਿਸ਼ਾਨੀ ਤਾਂ ਨਹੀਂ ਖੁੰਝੀ।
ਹਾਂ,
ਅੱਗੋਂ ਤੁਹਾਨੂੰ ਵੀ ਚਿੱਟਾ ਉਧਰ ਦੇਖੋ, ਕਰੋ ਚੈੱਕ।
ਨਹੀਂ, ਬਹੁਤ ਪਿਆਰੀ ਝੋਟੀ ਹੈ, ਬਹੁਤ ਵਧੀਆ। ਇਸ ਤੋਂ ਬਾਅਦ ਗੁਰਲਾਲ ਇੱਕ ਇਧਰਲੇ ਪਾਸੇ ਆਪਣੇ ਕੋਲ
ਇਹਦਾ ਸੰਧੂ ਸਾਹਿਬ ਡਿਮਾਂਡ ਜਿਹੜੀ ਆਪਾਂ ਕੀਤੀ ਆ, ਮੰਨ ਲਓ 1.60 70 ਡੇਢ ਜੋ ਮਰਜ਼ੀ ਆਖਿਆ, ਡੇਢ ਦੇ ਵਿੱਚੋਂ ਆਪਾਂ ਮਾਨਤਾਨੇ ਦਾ ਭਰਾਵਾਂ ਦਾ ਫੁੱਲ ਕਰਾਂਗੇ।
ਆ। ਨਹੀਂ ਕਰਦੀ ਜਿੰਨਾ ਵੀ ਹੋ ਸਕਿਆ ਖੁੱਲਾ ਮਾਨਤਾਨ ਕਰਕੇ ਦਈਏ ਕਿ ਕਰਦੇ ਖੁੱਲਾ ਹੁਣੇ ਕਰਦੇ ਲੈ, ਇੱਕੋ ਇੱਕ ਗੱਲ ਹੀ ਕਿ
ਹਾਂ, ਵੀਡੀਓ 'ਚ ਕਰ ਦਈਏ, ਯੈਸ ਨੂੰ ਕਰ ਦਈਏ, 1,45,000 ਦੀ ਝੋਟੀ ਦੇਣੀ ਹੈ।
ਲੈ ਵੀ ਗੱਲ ਹੀ ਨਿਬੇੜੀਏ ਕਿ 1,45,000 ਦੇ, ਠੀਕ ਆ ਜੀ।
ਹਾਂਜੀ, ਗੱਲ ਨਿਬੜ ਗਈ ਯਾਰ।
ਸੋ 5000 ਹੁਣ ਮੌਕੇ ਤੇ ਲੈਸ ਹੋ ਗਈ ਆ।
ਹਾਂਜੀ,
ਅੱਗੇ ਮੇਰਾ ਭਰਾ ਤੁਸੀਂ ਆਪਣੀ ਵਿਚਾਰ ਬਣਾ ਲਿਆ ਜੇ, ਝੋਟੀ ਛੱਡਣ ਵਾਲੀ ਨਹੀਂ।
ਥਾਣ ਵੇਖੋ ਸੰਧੂ ਸਾਹਿਬ ਕਰਮ ਵਾਲੀ ਨੂੰ ਗਿੜ ਗਿੜ ਦਾ ਲੱਗਾ ਜੇ ਪੂਰਾ।
ਬਹੁਤ ਪਿਆਰੀ ਝੋਟੀ ਆ, ਪਹਿਲਾ ਸੂਆ, ਬਾਕੀ ਧੀਰੀ ਆ, ਨਰਮਾ ਪੂਰੀ ਨਰਮਾਈ ਆ ਕਰਮ ਵਾਲੀ ਦੇ ਸੁਭਾਅ ਦੇ ਵਿੱਚ ਵੀ। ਇੱਕ ਸੈਕਿੰਡ ਨੰਬਰ ਤੇ ਗੁਰਲਾਲ ਇਹ ਆਪਣੇ ਕੋਲ ਜਿਹੜੀ ਮੱਝ ਸੂਈ ਹੈ ਵੀਰ,
ਇਹ ਸੰਧੂ ਸਾਹਿਬ ਦੂਜੇ ਸੂਏ ਕੱਲ ਤੜਕੇ ਦੀ ਝੋਟੀ ਸੂਈ ਜੇ।
ਦੂਜਾ ਸੂਆ, ਕਿੰਨਵਾਂ ਦਿਨ ਹੈ ਅੱਜ ਸੂਈ ਨੂੰ?
ਹਾਂਜੀ, ਇਹਨੂੰ ਦੂਜਾ ਦਿਨ ਸੰਧੂ ਸਾਹਿਬ ਆ ਕੱਟੀ ਇਹਦੇ ਮਗਰ।
ਲਓ ਜੀ, ਮਗਰ ਵੀ ਕੱਟੀ ਆ ਗਈ ਹੈ ਕਰਮ ਵਾਲੀ ਦੇ, ਠੀਕ ਆ ਜੀ। ਸੋ ਬੱਚਾ ਤੁਸੀਂ ਵੇਖੋਗੇ ਇਹ ਆ ਗਿਆ ਜਿਵੇਂ ਨੀਲੀ ਦੇ ਵਿੱਚ ਹੀ ਬੱਚਾ ਮੰਨ ਲਓ ਬੇਸ਼ੱਕ। ਅੱਖ ਉੱਖ ਵੇਖੋ ਕਰਮ ਵਾਲੀ, ਠੀਕ ਆ ਜੀ। ਕਿਤੇ ਮੋਰ
ਆਹ ਨਾੜੂ ਨਾੜੂ ਗਾੜੀ ਬੱਧਾ ਇਹਨੇ ਖਿੱਚ ਕੇ ਲਾਤਾ ਮੱਝ ਨੇ।
ਉਹ ਨੀਲੀ ਨੂਲੀ ਤੇ ਮਾਲੀ ਤੋਂ ਬਣੀ ਹੈ, ਕਿਤੇ ਬੱਚਾ ਉਵੇਂ ਦਾ ਪਾ ਗਈ ਆ।
ਆ ਕਰੋ ਚੈੱਕ।
ਵੇਖੋ ਲੈ ਵੀ ਹੈ, ਨਾੜੂ ਨਾਲ ਡਿੱਗ ਪਿਆ ਤੇ ਗੁਰਲਾਲ ਨੇ ਤੁਹਾਨੂੰ ਦਿਖਾ ਵੀ ਦਿੱਤਾ, ਠੀਕ ਆ ਜੀ।
ਹਾਂ ਹਾਂ,
ਤੇ ਅੱਜ ਦੂਜਾ ਤੀਜਾ ਦਿਨ ਹੀ ਆ, ਕੱਲ ਦੀ ਦੂਜਾ ਦਿਨ ਅੱਜ,
ਨਹੀਂ ਸੰਧੂ ਸਾਹਿਬ ਕੱਲ ਤੜਕੇ ਸੂਈ ਹੈ, ਦੂਜਾ ਦਿਨ ਆ। ਹਾਂ, ਸਵੇਰੇ ਤੀਜੀ ਚਵਾਈ ਤੇ ਮੱਝ ਆਪਾਂ ਬਿਲਕੁਲ ਸਾਫ਼ ਕਰਤੀ, 9 ਕਿਲੋ ਬੋਲਾ ਨਾਜ਼ਰ ਜੀ।
ਠੀਕ ਆ। ਫੇਸ ਕੁਆਲਿਟੀ ਮੂੰਹ ਮੱਥਾ ਕਰੋ ਚੈੱਕ, ਠੀਕ ਆ।
ਕੱਦ ਵਜਨ ਇੱਕੋ ਜਿਹੇ ਵੱਡੇ ਦੋਵੇਂ।
ਗੋਲ ਸਿੰਗ ਆ ਤੇ ਢਾਂਚਾ ਢੂੰਚਾ ਇਹਦਾ ਵੀ ਕਰਮ ਵਾਲੀ ਦਾ ਕੋਈ ਘੱਟ ਨਹੀਂਗਾ, ਠੀਕ ਆ ਜੀ। ਵੱਡੀ ਹਾਈਟ ਕੱਦ ਬੁੱਤ ਦੀ ਇਹ ਝੋਟੀ ਆ, ਦੂਜਾ ਸੂਆ ਸੂਈ ਆ ਕੱਲ ਦੀ।
ਸੰਧੂ ਸਾਹਿਬ ਪਹਾੜੀਆਂ ਤੇ ਮੱਝਾਂ ਕਰਦੀਆਂ।
ਬਿਲਕੁਲ ਬਿਲਕੁਲ, ਆ ਵੇਖੋ,
ਕਰੋ ਚੈੱਕ।
ਦੇਖੋ ਬਣਤਰਾਂ, ਠੀਕ ਆ ਜੀ। ਬਾਡਾ ਬਣਤਰ ਵੇਖੋ, ਬਹੁਤ ਪਿਆਰੀ, ਚੌੜਾ ਪਿੱਠ ਪੁੜਾ, ਸਿੰਗਲ ਹੱਡੀ, ਬਿਲਕੁਲ ਪਤਲਾ ਲਿਫਾਫੇ ਵਰਗਾ ਪਿੰਡਾ ਕਰਮ ਵਾਲੀ ਦਾ। ਤੇ ਗੁਰਲਾਲ ਤਿੰਨ ਕੁ ਚਵਾਈਆਂ ਕਰ ਲਈਆਂ, ਕੋਈ ਬੋਲਾ ਬੂਲਾ ਕਿੰਨਾ ਕੁ ਆਈਡੀਆ?
ਸੰਧੂ ਸਾਹਿਬ 9 ਕਿਲੋ ਬੋਲਾ ਤਿਆਰ ਆ।
9 ਕਿਲੋ।
ਹਾਂਜੀ, ਜਿਸ ਤਰ੍ਹਾਂ ਕੋਈ ਭੈਣ ਭਰਾ ਮਰਜ਼ੀ ਤਸੱਲੀ ਕਰੇ, ਦੁੱਧ 12-13 ਕਿਲੋ ਕੱਢੂ ਮੱਝ ਆਰਾਮ ਨਾਲ।
ਹੂੰ ਹੂੰ ਲਓ ਜੀ,
ਕੱਟੀ ਦੀਆਂ ਅੱਖਾਂ ਵੇਖੋ ਕਿੰਨੀਆਂ ਸੋਹਣੀਆਂ ਕਰਮਾਂ ਵਾਲੀ ਦੀਆਂ।
ਹਾਂ
ਉਂਝ ਵੀ ਠੰਡੀ ਧੀਰੀ ਮੱਝ, ਕੋਈ ਚੱਕਰ ਨਹੀਂ।
ਹਾਂ, ਲਓ ਵੀ 9 ਕਿਲੋ ਬੋਲੇ ਬੋਲਾ, ਠੀਕ ਆ ਜੀ।
ਇਹ ਨਹੀਂ ਸੰਧੂ ਸਾਹਿਬ ਆਪਾਂ ਨੀਲੀ ਇਹੋ ਜਿਹੀ ਲਿਆਉਣੀ ਆ, ਆਪਾਂ ਮੋਹਰਾ ਵੀ ਕੋਕਾ ਪੀਸ ਹੀ ਲਈਦਾ।
ਹਾਂ, ਇਹ ਤੋਹਫੇ ਆਉਣੇ ਜਦੋਂ ਸਿਰੇ ਸੱਟ ਹੀ ਹੈਗੇ ਹੈ,
ਹਾਂ, ਜਦੋਂ ਕਰਾਉਣਾ ਸਿਰਾ ਹੀ ਕਰਾਉਣਾ।
ਜਦੋਂ ਲਾਇਆ ਸਿਰਾ ਲਾਇਆ ਹੈ।
ਹਾਂ, ਆ ਕਰੋ ਚੈੱਕ, ਰਸਾ ਹੱਥ 'ਚ ਜੀ, ਕੋਈ ਬੱਚਾ ਨਹੀਂ ਜੇ ਛੱਡਿਆ, ਕੋਈ ਵੰਗਾ ਨਹੀਂ ਜੇ ਪਾਇਆ, ਦੁਪਹਿਰ ਦਾ ਟਾਈਮ ਜੀ।
ਚੱਲ ਹਾਂ ਹਾਂ
ਹਾਰੀ ਸਾਰੀ ਨਹੀਂ ਜਿਸ ਤਰ੍ਹਾਂ ਬਹਿਣ ਦਿੰਦੀਆਂ, ਨਸਲਾਂ ਬਹਿਣ ਦਿੰਦੀਆਂ।
ਹਾਂ, ਠੀਕ ਆ।
ਹਾਂ,
ਲਓ ਵੀ ਠੀਕ ਆ ਜੀ, ਵੈਸੇ ਟਾਈਮ ਦੁਪਹਿਰ ਦਾ ਵਾ, ਠੀਕ ਆ। ਤੇ ਸੁਬਾਹ ਚਵਾਈ ਚਬੂਈ ਇਹਨਾਂ ਦੀ ਟਾਈਮ ਤੋਂ ਟਾਈਮ ਮੇਰਾ ਭਰਾ ਕੋਈ ਵੀ ਕਰਕੇ ਤੁਸੀਂ ਤਸੱਲੀ ਕਰੇ।
ਇਹ ਨਹੀਂ ਵੀ ਕਰਮਾਂ ਵਾਲੀ ਲੱਤ ਮਾਰ ਜੂਗੀ ਜਾਂ ਭੱਜ ਕੇ ਥੱਲੇ ਦੇ ਦੂ, ਇਹੋ ਜਿਹਾ ਨਹੀਂ ਚੱਕਰ ਵੀ।
9 ਕਿਲੋ ਬੋਲੇ ਬੋਲਾ ਆ, ਤੇ ਖੱਬੇ ਸੱਜੇ ਜਿੱਧਰੋਂ ਮਰਜ਼ੀ ਬੈਠੀ ਚੱਲੋਗੇ।
ਮੈਂ ਨਾ ਸੰਧੂ ਸਾਹਿਬ ਜਗ੍ਹਾ ਥੋੜੀ, ਭਾਵੇਂ ਮਗਰੋਂ ਹੀ ਬਹਿ ਜਾਓ,
ਹਾਂ ਲੈ ਵੀ ਠੀਕ ਆ ਜੀ। ਜਾਂ ਤਾਂ ਜਿਹੜਾ ਪਸ਼ੂ ਦੋਸਤੋ ਇੱਧਰਲੀ ਗੁੱਠੇ ਲੱਗ ਗਿਆ, ਜਗ੍ਹਾ ਨਹੀਂ ਹੈਗੀ, ਪਰਲੇ ਪਾਸਿਓਂ ਚੋਲੋ, ਤੇ ਜੇ ਪਰਲੇ ਪਾਸੇ ਕਰਮ ਵਾਲੀ ਜਗ੍ਹਾ ਥੋੜੀ ਹੈ, ਠੀਕ ਆ ਜੀ, ਤੇ ਇੱਧਰਲੇ ਪਾਸੇ ਬਹਿ ਜਾਓ।
ਫਿਰ ਭਾਵੇਂ ਇੱਧਰੋਂ ਬਹਿ ਜਾਓ, ਫਿਰ ਇੱਧਰੋਂ ਆਏ ਹੋ ਜਾਓ।
ਹਾਂ ਠੀਕ ਆ।
ਠੀਕ ਆ।
ਜਦੋਂ ਮਰਜ਼ੀ ਬਹਿ ਜਾਓ, ਚੋ ਲਓ। ਹਾਂ। ਆਂਦੀ ਨਹੀਂ ਕੱਖ।
ਇਹ ਤਾਂ ਕਰਮਾਂ ਵਾਲੀ ਜਿਵੇਂ ਗੱਡੀਆਂ ਦੇ ਥੱਲੇ ਕਮਾਨੀਆਂ ਕੱਸਦੇ ਮਿਸਤਰੀ, ਭਾਵੇਂ ਉਵੇਂ ਥੱਲੇ ਪੱਲੀ ਕੋਈ ਤੋੜਾ ਵਿਛਾ ਕੇ ਚਵਾਈ ਕਰ ਲੇ।
ਮਾੜਾ ਸੰਧੂ ਸਾਹਿਬ, ਇਹ ਨਹੀਂ ਆਪਾਂ ਨੀਲੀ ਥੱਲੇ ਬਹਿਣਾ, ਮੋਹਰਾ ਜੀ ਵੀ ਤੁਹਾਨੂੰ ਦੱਸਿਆ ਵੀ ਪੀਸ ਲਿਆਉਣਾ ਝੋਟੀ ਦਾ ਹੀ ਆ।
ਹਾਂ, ਨਹੀਂ ਚੰਗੀ ਆ ਝੋਟੀ, ਬਹੁਤ ਪਿਆਰੀ ਆ, ਬੁੱਤ ਕੱਦ ਪੂਰਾ ਵੱਡਾ, ਠੀਕ ਆ ਜੀ। ਤੇ ਥਣ ਥੁਣ ਚੱਡਾ ਲੇਵਾ ਇੱਕ ਸਾਰ। ਤੇ ਕਰੋ ਮੇਰਾ ਭਰਾ ਤੁਸੀਂ ਸੰਪਰਕ, ਬਹੁਤ ਪਿਆਰੀ ਝੋਟੀ।
ਭਾਵੇਂ ਕੋਈ ਨੀਲੀ ਖਰੀਦ ਲੇ, ਭਾਵੇਂ ਕੋਈ ਖਰੀਦ ਲੈ ਮੋਹਰਾ, ਠੀਕ ਦੋਵੇਂ ਨਗੀਨੇ ਆ।
ਹਾਂ ਹਾਂ, ਦੋਵੇਂ ਦੋਵੇਂ, ਠੀਕ ਆ ਜੀ। ਤੇ ਭਾਵੇਂ ਬਸ ਬਸ ਬਸ,
ਭਾਵੇਂ ਕੋਈ ਭਰਾ ਜੋੜੀ ਖਰੀਦ ਲੇ, ਪਸੰਦੀ ਜੇ।
ਆਹ ਵੇਖੋ ਬਸ ਕੇ ਥਣ ਆ ਗਿਆ ਸਾਹਮਣੇ, ਠੀਕ ਆ। ਲੈ ਵੀ ਗੁਰਲਾਲ,
ਭਾਵੇਂ ਜਿੰਨੀ ਮਰਜ਼ੀ ਬਹਿ ਜਾਓ ਸੰਧੂ ਸਾਹਿਬ, ਇਹਨੇ ਕੀ ਆਖਣਾ ਵਿਚਾਰੀ ਨੇ।
ਉਹ ਬਿਲਕੁਲ ਬਿਲਕੁਲ
ਇਹ ਨਹੀਂ ਵੀ ਇੱਕ ਵਾਰੀ ਬਹਿ ਗਏ ਤੇ ਮੁੜ ਕੇ ਲੱਤ ਵੱਜੂਗੀ। ਲੱਤ ਵਾਲਾ ਧੰਦਾ ਹੀ ਨਹੀਂ ਹੈਗਾ ਤੇ।
ਮਿੱਠੀ ਹੈ ਨਾ, ਧਾਰ ਧੂਰ ਲੈਂਦੀ ਹੈ। ਧਾਰ ਤੇ ਆ ਗਈ ਕਰਮਾਂ ਦੀ ਕਿ ਇਹੋ ਜਿਹੇ ਪਸ਼ੂ ਦਾ ਵੀ ਪਲੱਸ ਪੁਆਇੰਟ ਆ।
ਇਸ ਤਰ੍ਹਾਂ ਸਾਰੀਆਂ ਸੜਾ ਸੰਧੂ ਸਾਹਿਬ ਬਹਿਣ ਦਿੰਦੀਆਂ। ਆਉਂਦੀ ਨੀ ਮੀਂਹ ਵਾਂਗੂ।
ਨਾ ਲਓ ਵੀ ਗੁਰਲਾਲ, ਕੀ ਮੁੱਲ ਕਰਦੇ ਆ?
ਸ਼ਰੀਫੀਆਂ ਦੇ ਹਿਸਾਬ ਨਾਲ ਸੰਧੂ ਸਾਹਿਬ ਡੇਢ ਦੀ ਤੇ ਮਾਣ ਤਾਣ ਕਰ ਦਈਏ ਵਿੱਚੋਂ 30,000 ਰੁਪਈਆ, ਇੱਕ ਵੀਹ ਦੀ ਦੇ ਦਈਏ।
ਆ 1.20 ਦੀ।
ਹਾਂਜੀ,
ਬੜਾ ਮਾਣ ਤਾਨ ਜ਼ਿਆਦਾ ਨਹੀਂ ਹੋ ਗਿਆ ਕੋਈ?
ਖੁੱਲਾ ਹੀ ਕਰਤਾ ਨਾ, ਉਹਦੇ ਵਿੱਚ 2000 ਛੱਡ ਦਾਂਗੇ, ਇੱਕ 18 ਹੀ ਜੱਸ ਨੂੰ ਦੇ ਦਾਂਗੇ।
ਅੱਛਾ, 1.18 ਦੀ, ਠੀਕ ਆ।
ਹਾਂਜੀ,
ਲਓ ਵੀ 1.18 ਦੀ ਇਹ ਹਾਂ ਜਾਂ ਨਾ ਤੁਹਾਨੂੰ ਮੱਝ ਮਿਲ ਜੂਗੀ।
ਇਹ ਸੰਧੂ ਸਾਹਿਬ ਜਿਹੜੇ ਮੁੱਲ ਪਾਏ ਆ ਨਾ, ਇਹਨਾਂ ਦੇ ਵਿੱਚ ਛੋੜ ਹੀ ਹੋਣੀ, 1,25,000 ਦੀ ਮੈਂਹ ਵਿਕਦੀ ਹੈ।
ਆ ਠੀਕ ਆ, ਵੀ ਵਿੱਚੋਂ ਛੋਟਾ ਛਾਟਾ ਰਹਿ ਗਈਆਂ ਖੁਸ਼ੀ ਨਾਲ ਜਿਹੜੀਆਂ ਵਿੱਚ ਮੌਕੇ ਤੇ ਹੋਣਗੀਆਂ।
ਹਾਂਜੀ,
ਬਾਕੀ ਥਣ ਥੱਪਾ ਤੁਸੀਂ ਦੇਖ ਲਿਆ, ਬੜਾ ਵਧੀਆ ਪੱਧਰ ਵਿਖਾਲਾ, ਥਣਾਂ ਦੀ ਸਾਫ ਸੁਥਰੀ ਆ, ਢਾਂਚਾ ਦੋਵੇਂ। ਵੈਸੇ ਮੱਝਾਂ ਝੋਟੀਆਂ ਕੋਈ ਵੀ ਭਰਾ ਖਰੀਦਦਾਰੀ ਕਰੂਗਾ ਦੋਵਾਂ ਦੀ ਕੱਦ ਕੁੱਦ ਵੱਡੇ ਆ, ਕੋਈ ਦੂਰੋਂ ਨੇੜਿਓਂ ਆ ਕੇ ਨਹੀਂ ਆਂਦਾ ਵੀ ਛੋਟੀਆਂ,
ਇਹ ਨਹੀਂ ਵੀ ਸੰਧੂ ਸਾਹਿਬ ਗੁਰਲਾਲ ਹੀ ਬਹਿੰਦਾ ਆਪਦੇ ਘਰੇ ਇਹਨਾਂ ਦੇ ਥੱਲੇ, ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਮਰਜ਼ੀ ਬਹੋ ਆ ਕੇ ਪੈਸੇ ਦਿੰਦੇ ਆ।
ਜਿਹੜਾ ਮਰਜ਼ੀ ਕੋਈ ਬਵੇਗੇ ਹੈਂ।
ਹਾਂ, ਇੱਧਰ ਦੇਖੋ, ਜਿਸ ਤਰ੍ਹਾਂ ਕੋ ਮਰਜ਼ੀ ਤਸੱਲੀ ਕਰੇ।
ਬਸ ਠੀਕ ਹੈ, ਗੁਰਲਾਲ ਨੇ ਪੈਸੇ ਦਿੱਤੇ ਤਾਂ ਅੱਗੋਂ ਵੀ ਕਿਸੇ ਨੇ ਪੈਸੇ ਦੇ ਕੇ ਲੈ ਜਾਣੀ ਆ, ਤੇ ਜੇ ਇਹਨੇ ਬਹਿ ਨਾ ਦਿੱਤਾ ਫਿਰ ਸਵਾਦ ਕੀ ਆਇਆ ਹਨਾ।
ਹਾਂ, ਪੈਸੇ ਲਾ ਕੇ ਸੰਧੂ ਸਾਹਿਬ ਲਿਆਂਦੀਆਂ, ਤਸੱਲੀ ਕੀਤੀ, ਜਿਸ ਤਰ੍ਹਾਂ ਕੋ ਮਰਜ਼ੀ ਕਰੇ। ਹਾਂ,
ਲੈ ਵੀ ਬਹੁਤ ਪਿਆਰੀ ਝੋਟੀ ਆ, 1,18,000 ਦੀ ਦੋਸਤੋ ਇਹ ਮਿਲੂਗੀ ਅੱਜ ਭਰਾਵਾਂ ਨੂੰ, ਠੀਕ ਆ ਜੀ, ਪੂਰੇ ਮਾਣ ਤਾਨ ਕਰਕੇ। ਤੇ ਇਹ ਅੱਜ ਦੋ ਹੀ ਝੋਟੀਆਂ ਸੀ, ਇਹ niliravi ਦੀ ਤੁਹਾਨੂੰ ਦਿਖਾਤੀ ਆ, ਤੋਹਫਾ ਸ਼ੈ ਆ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਲਾਹੌਰੀ ਸਾਹਣ ਦੀ ਇਹ ਝੋਟੀ ਆ। ਤੇ ਮੇਰਾ ਭਰਾ ਕਰ ਲਓ ਸੰਪਰਕ, ਤੋਹਫੇ ਸ਼ੈਆਂ ਨੇ। ਲੈ ਵੀ ਗੁਰਲਾਲ, ਇੱਕ ਨੰਬਰ ਬੋਲ ਆਪਦੇ।
ਨੰਬਰ ਹੈਗਾ ਸੰਧੂ ਸਾਹਿਬ 9779259006, 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ
ਇਸ ਨੰਬਰ ਤੇ ਕੋਈ ਭੈਣ ਭਰਾ ਆਪਣੇ ਨਾਲ ਕਨੈਕਟ ਕਰ ਸਕਦਾ।
ਚਲੋ ਵੀ
ਹਾਂਜੀ।
ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਆ ਜੀ। ਤੇ ਅੱਜ ਦੋ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ, ਮਾਲ ਆਉਂਦਾ ਰਹਿੰਦਾ, ਬਾਕੀ ਸੰਪਰਕ ਕਰਕੇ ਪੁੱਛਦੇ ਰਿਹਾ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।